ਅਇਕ ਟਿਡਿਟਰ ਕਾਲ ਸਾਹਿਬ ਹੈ ਟਿਡਿਟਰ ਜੀ ਮੈਂ ਤਾ ਤੇ ਪ੍ਰੈਸ ਦੇ ਉੱਤੇ ਤਾਂ ਬੈਠਾ ਨਹੀਂ ਪਰ ਅਰਜਮਨ ਪੁੱਛਾਤਾ ਤੇ ਮੈਨੂੰ ਥੋੜੀ ਜੀ ਸ਼ਰਮ ਵੀ ਆਉਂਦੀ ਹੈ ਕਿ ਤੁਸੀਂ ਤਾਂ 14 ਹਿੱਸਾ ਹੈ ਕਿ ਚੌਥਾ ਪਿਲਰ ਸਾਡੀ ਸਟੇਟ ਦਾ ਤੇ ਤੁਹਾਡੇ ਬਰਾਬਰ ਬੈਠਣਾ ਠੀਕ ਹੈ ਜਾਂ ਤੋਂ ਥੱਲੇ ਬੈਠਣਾ ਠੀਕ ਹੈ ਅੱਛੇ ਤੁਹਾਨੂੰ ਜੀ ਆਇਆਂ ਕਿੰਦੇ ਹੈ ਜੀ ਇਹ ਗੱਲ ਹੈ ਕੀ ਹੈ ਇੱਕ ਸਿੱਖਾਂ ਦੀ ਹੈ ਇੱਕ ਸਿੱਖਾਂ ਦੀ ਹੁਣ 14 ਸਾਲ ਹੋ ਗਏ ਸਾਡੇ ਐਸ்சி ਪੀਸੀ ਦੇ ਇਲੈਕਸ਼ਨਸ ਵੀ ਹੋਰੇ ਜਦ ਕੀ ਸਿੱਖਾਂ ਦੀ ਪਾਰਲੀਮੈਂਟ 1925 ਦੇ ਵਿੱਚ ਸਥਾਪਿਤ ਹੋਈ ਸੀਗੀ ਜੇ ਇੱਕ ਜ਼ਰੂਰੀ ਛੱਤ ਗਿਣਤੀ ਸਿੱਖਾਂ ਦੇ ਪਾਰਲੀਮੈਂਟ ਦੇ ਇਲੈਕਸ਼ਨ ਵੱਧ ਗਿਣਤੀ ਜੇ ਮжоਰਿਟੀయన్స్ ਨਹੀਂ ਕਰਨਗੇ ਫਿਰ ਇਹ ਜਿਹੜੀ ਛੱਤ ਹੈ ਇਹ ਬੜੀ ਡੈਰੀ ਥੱਲੇ ਤੱਕ ਸਿੱਖਾਂ ਦੇ ਵਿੱਚ ਜਾ ਰਹੀ ਹੈ ਤੇ ਬਦਲਣ ਸਾਟ੍ਰੇ ਉਤੇ ਨਵੇਂ ਕਾਨੂੰਨ ਪੜ ਜਾਂਦੇ ਹੈ ਹਿੰਦੂਤਵਾਦੀ ਸਰਕਾਰ ਹੈ ਆਰਐਸਐਸ ਬੀਜਪੀ ਦੀ ਤੇ ਸਾਨੂੰ ਇਹਨਾਂ ਦੀ ਬੋਰਤੀ ਦੀ ਸਮਝ ਵੀ ਨਹੀਂ ਆਉਂਦੀ ਕਿ ਜਿਹੜੇ ਨਵੇਂ ਕਾਨੂੰਨ ਬਣਾਏ ਹੈ ਨਵੇਂ ਕਾਨੂੰਨਾਂ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਡਿਬੇਟ ਤਾਂ ਹੋਈ ਨਹੀਂ ਪਰ ਗਾਇਰ ਜਬੇਟ ਤੋਂ ਇਹ ਕਾਨੂੰਨ ਬਹੁਤੀ ਸਰਕਾਰ ਨੇ ਜਾਰੀ ਕਰ ਦਿੱਤੇ ਦੂਸਰੀ ਗੱਲ ਹੈ ਕਿ ਠੀਕ ਹੈ ਉਹ ਗਿੰਤੀਤੀ ਸਵਾਰਨ ਸੰਸਕ੍ਰਿਤ ਹੈ ਹਿੰਦੀ ਹੈ ਹੁਣ ਕਈ ਲੋਕ ਸਹਿਗੇ ਹੈ ਕਿ ਵਿਕਸਿਤ ਭਾਰਤ ਨੂੰ ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿ ਵਿਕਸਿਤ ਭਾਰਤ ਕੀ ਹੁੰਦਾ ਹੈ ਸਰਕਾਰ ਤੋਂ ਹੁੰਦੀ ਹੈ ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਥੱਲੇ ਤੇ ਸਾਰਿਆਂ ਨੂੰ ਸਮਝਾਵੇ ਕਿ ਅਸੀਂ ਕੀ ਕਰ ਰਹੇ ਹਾਂ ਉਹ ਸਿੱਖਮਾ ਜਦੋਂ ਤਾਂ ਫੈਲਿਆ ਪਿਉ ਕਰਕੇ ਗੁਰੂ ਨਾਨਕ ਸਾਹਿਬ ਦੇ ਵੇਲੇ ਜਿਹੜਾ ਇਸਲਾਮ ਤੋਂ ਰੰਸੀ ਉਹਨਾਂ ਦੇ ਗ੍ਰੰਥ ਅਰਬਿਕ ਦੇ ਵਿੱਚ ਸੀ ਇੰਝ ਵਾਂਗ ਦੇ ਸੰਸਕ੍ਰਿਤ ਦੇ ਵਿੱਚ ਸੀਗੇ ਨਾ ਕਿ ਸਿਰਫ ਸੰਸਕ੍ਰਿਤ ਸਮਝ ਆਉਂਦੀ ਸੀ ਨਾ ਅਰੈਬਿਕ ਸਮਝ ਆਉਂਦੀ ਸੀ ਇਸ ਕਰਕੇ ਸਿੱਖ ਧਰਮ ਨੇ ਬੜੀ ਛੇਤੀ ਛੇਤੀ ਜਨਮ ਤੇ ਪਕੜ ਪਾਤੀ ਹੁਣ ਜੇ ਸਾਡੇ ਇੱਡੇ ਜੇ ਟੱਕਰ ਹਿੰਦੂਤਵਾ ਦੇ ਲੋਕਾਂ ਨੇ ਇਹ ਨਹੀਂ ਸਮਝ ਹੈਗੀ ਇਹ ਜੇ ਠੰਡੇ ਤੱਕ ਤੁਹਾਡੀ ਗੱਲ ਸਮਝ ਨਹੀਂ ਜਾਊਗੀ ਪਰ ਤੁਹਾਡਾ ਰਾਸ਼ਟ੍ਰਮੈਂਟ ਚੱਲੂਗਾ ਇੱਕ ਵਜ੍ਹਾ ਹੈ ਕਿ ਜਿਹੜਾ ਇਹ ਮੋਦੀ ਸਾਹਿਬ ਕਹਿੰਦੇ ਸੀ ਕਿ 400 ਸੀਟਾਂ ਹੋਣਗੀ ਤੇ ਉਹਨਾਂ ਦੀ ਤਾਂ ਪਾਰਲੀਮੈਂਟ ਦੇ ਵਿੱਚ ਮੈਜੋਰਿਟੀ ਹੋਈ ਨਹੀਂ ਆਈ ਹੈ ਹੁਣ ਬਾਕੀ ਦੀਆਂ 파ਟੀਆਂ ਬਿਲਕੁਲ ਇਹ ਬਗਾਵਤ ਤੇ ਵੀ ਆ ਰਹੀਆਂ ਉੱਚ-ਕਿੱਚ ਵੀ ਕਰ ਰਹੀਆਂ ਕਿ ਜਿਹੜਾ ਮੁਸਲਮਾਨਾਂ ਦਾ ਕਾਨੂੰਨ ਹੈ ਉਹ ਸਪੈਸ਼ਲ ਕਮੇਟੀ ਦੇ ਵਿੱਚ ਭੇਜ ਦਿੱਤਾ ਹੈਗਾ ਕਿ ਇਹਦੀ ਜਾਂਚ ਕਰੋ ਪਿਛਲੇ 10 ਸਾਲ ਜਿਹੜੋਂ ਉਹਦੀ ਸਾਫ ਦੀ ਮੈਜੋਰਟੀ ਆਰਐਸਐਸ ਦੀ ਰਹੀ ਹੈ ਜਿੰਨੇ ਵੀ ਪਾਰਲੀਮੈਂਟ ਦੇ ਕਾਨੂੰਨ ਹੈ ਉਹਨਾਂ ਦੇ ਉੱਤੇ ਬੈਸ ਨਹੀਂ ਹੋਈ ਜਿਹੜਾ ਕਿ ਇਹ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਲਈ ਬਹੁਤ ਪਰਤਨਾਕ ਗੱਲ ਹੈ ਕਿ ਇੱਕ ਪੂਰ ਡਿਕਟੇਟਰ ਤਾਨਾਸ਼ਾਹੀ ਵਰਗਣ ਜੋ ਤੁਸੀਂ ਇਹ ਬੋਲਦੇ ਹੋ ਕਾਨੂੰਨ ਬਣ ਜਾਂਦਾ ਸੋ ਸਾਨੂੰ ਸੰਕਟ ਹੈ ਕਿ ਹੈ ਕਿ ਹੋਂਜੇ اپੋਜੀਸ਼ਨ ਨੇ ਥੋੜੀ ਜੀ ਤਾਕਤ ਫੜੀ ਹੈ ਇਹਦੇ ਨਾਲ ਰਾਹਤ ਮਿਲੂਗੀ ਅਰ ਜਿਹੜੀ ਜਿਹੜੀ ਮੈਂ ਸਮਝਾਉਣਾ ਚਾਹੁੰਦਾ ਹੈ ਜਿਹੜੀ ਬੋਬਿਡ ਤੇ ਡੁੱਟਵਾਇਆ ਉਹਦੀ ਜਿਹੜੀ ਪਾਲਿਸੀ ਹੈ ਉਸ ਨੂੰ ਬੀਜੇਪੀ ਵੀ ਸਵੀਕਾਰ ਕਰਦੀ ਹੈ ਤੇ ਕਾਂਗਰਸ ਪਾਰਟੀ ਵੀ ਸਵੀਕਾਰ ਕਰਦੀ ਹੈ ਤੁਹਾਨੂੰ ਮੈਂ ਮਿਸਾਲ ਦੇ ਤੌਰ ਤੇ ਦੱਸ ਦਿਆਂ ਜਿਦੋਂ ਇੰਦਰਾ ਗਾਂਧੀ ਕਾਂਗਰਸ ਨੇ ਬਲੂ ਸਟਾਰ ਕੀਤਾ ਉਸ ਵੇਲੇ ਆਪੋਜੀਸ਼ਨਾਂ ਕਾਂਗਰਸ ਤੇ ਇੰਦਰਾ ਗਾਂਧੀ ਨਾਲ ਚੱਲੀ ਹੈ ਵਾਜਪਾਈ ਸਾਹਿਬ ਨੇ ਕਹਿਤਾ ਕਿ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਤੇ ਅਦਵਾਰਨੀ ਸਾਹਿਬ ਨੇ ਕਹਿਤਾ ਕਿ ਇਹ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਹਮ ਤੁਹਾਨੂੰ ਪਤਾ ਹੈ ਕਿ ਇਹ ਇੱਕ ਨਵੀਂ ਪਾਲਿਸੀ ਮੋਦੀ ਸਾਹਿਬ ਨੇ ਉਹਨਾਂ ਦੇ ਹੋਮ ਮਿਨਿਸਟਰ ਅਮਿਤ ਛਾਹਨੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਬਾਦਨੀ ਮੁਲਖਾਂ ਦੇ ਵਿਦੇਸ਼ੀ ਵਿਜ਼ੀਰ ਜੈ ਸ਼ੰਕਰ ਜੀ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਰੋਇਲ ਸਾਹਿਬ ਨੇ ਤੇ ਰੌ ਦੇ ਮੁਖੀ ਨੇ ਸਾਤ ਦਾ ਰੌਦਾ ਮੁਫੀ ਗੋਇਲ ਇੰਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਲੀਡਰ ਆਜ਼ਾਦੀ ਦੀ ਗੱਲ ਕਰਦੇ ਆ ਫ੍ਰੀडम ਦੀ ਗੱਲ ਕਰਦੇ ਆ ਜਾਨ ਲਿਬਰਟੀ ਦੀ ਗੱਲ ਕਰਦੇ ਆ ਉਹਨਾਂ ਨੂੰ ਮਾਰ ਦਿੱਤਾ ਜਾਵੇ ਮੈਂ ਪਾਰਲੀਮੈਂਟ ਦੇ ਵਿੱਚ ਬੋਲਣੇ ਹਾਂ ਸੋਨੀਆ ਗਾਂਧੀ ਕੀ ਕੋਲੀ ਵੀ ਮੈਂ ਗਿਆ ਉਹ ਕਹਿੰਦੇ ਠੀਕ ਹੈ ਉਹ ਮੈਂ ਮੈਂ ਤੇ ਉਹ ਮੇਰੀ ਗੱਲ ਸਮਝ ਗਈ ਕਿ ਇਹ ਚੀਜ਼ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਨੂੰ ਚਾਹੀਦੀ ਹੈ ਫਿਰ ਲੀਡਰ ਆਫ ਦਿ ਆਪੋਜੀਸ਼ਨ ਸੀਗਾ ਮਿਸਟਰ ਚੌਧਰੀ ਉਹਦੇ ਕੋਲੀ ਵੀ ਗਿਆ ਉਹਨੇ ਮੈਨੂੰ ਥੋੜਾ ਜਿਹਾ ਹੰਗਾਰਾ ਫੜਿਆ ਪਰ ਇੱਕ ਬਹੁਤ ਤਾਬਨ ਕਾਂਗਰਸ ਦਾ ਲੀਡਰ ਸੀਗਾ ਉਬ ਮੇਰੀ ਸੀਟ ਤੋਂ ਮੈਨੂੰ ਕੱਢਾ ਬਾਹਰ ਚੱਲੋ ਆਪਾਂ ਗੱਲ ਕਰੀਏ ਉਹਨੇ ਕਿਹਾ ਕਿ ਇਹ ਜਿਹੜੀ ਤੁਸੀਂ ਚੀਜ਼ ਕਰਦੇ ਹੋ ਨਾ ਤੁਸੀਂ ਤਾਂ ਬੋਲਦੇ ਆ ਇਸ ਪਾਲਸੀ ਦੇ ਉੱਤੇ ਤੁਸੀਂ ਨਾਮ ਵੀ ਲੈਦੇ ਆ ਜਿਹੜੇ ਜਿਹੜੇ ਬੰਦੇ ਮਾਰੇ ਆ ਸਾਰਾ ਕੁਝ ਕਰਦੇ ਆ ਪਰ ਅਸੀਂ ਕਾਂਗਰਸ 'ਚ ਐ ਤੁਸੀਂ ਉਮੀਦ ਰੱਖਦੇ ਹੋ ਕਿ ਅਸੀਂ ਤੁਹਾਡੇ ਨਾਲ ਖੜਿਆਂਗੇ ਇਹ ਤੋਂ ਨੂੰ ਮੀਤ ਨਹੀਂ ਕਰਨੀ ਚਾਹੀਦੀ ਕਿਉਂ ਕਰਕੇ ਇਹ ਕੰ ਇੰਡੀਆ ਦੀ ਕੰਮੀ ਪਾਲਿਸੀ ਹੈ ਇਹ ਨੈਸ਼ਨਲ ਪਾਲਿਸੀ ਹੈ ਜਿਹੜੀ ਭਾਜਪਾ ਨੇ ਪੜਾਈ ਹੈ ਕਿ ਸਿੱਖਾਂ ਨੂੰ ਮਾਰ ਦਿੱਤਾ ਜਾਵੇ ਨਿਰਜਨ ਨੂੰ ਮਾਰਤਾ ਕੈਨੇਡਾ ਦੇ ਵਿੱਚ ਬਾਲਕ ਨੂੰ ਮਾਰਤਾ ਸੁਖਦੂਲ ਸਿੰਘ ਨੂੰ ਮਾਰਤਾ ਪਰ ਤਾਣੀਆਂ ਦੇ ਵਿੱਚ ਅਫਜ਼ਲ ਸਿੰਘ ਬਿਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਰੋਟੇ ਨੂੰ ਮਾਰਤਾ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਸਾਡੇ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਾਰਤਾ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਕਿ ਪੰਨੂ ਨੂੰ ਮਾਰ ਦਈਏ ਹੁਣ ਗੱਲ ਸਮਝਣ ਦੀ ਇਹ ਹੈ ਕਿ ਜੇ ਤੁਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਮੜਵਾ ਰਹੇ ਹੋ ਜਿਹੜੇ ਉਹ ਮੁਲਕਾਂ ਦੇ ਸਿਟੀਜ਼ਨਸ ਨੇ ਫਿਰ ਤੁਸੀਂ ਉਹ ਮੁਲਕਾਂ ਦੀ ਸੋਵਰਨਿਟੀ ਬਾਦਸ਼ਾਹੀ ਨੂੰ ਤੋੜਤਾ ਹੁਣ ਬਾਦਸ਼ਾਹੀ ਤਾਂ ਕੋਈ ਵੀ ਨਹੀਂ ਤੜਾਊਗਾ ਹੁਣ ਦੇਖੋ ਆਪਣੇ ਮੁਲਕ ਦੇ ਵਿੱਚ ਦਲਾਈ ਨਾਮਾ ਸਾਹਿਬ ਨੂੰ ਪਨਾਹ ਦਿੱਤੀ ਹੈ ਆ ਬੇਗਮ ਸਾਹਿਬ ਆ ਗਏ ਬੰਗਲਾਦੇਸ਼ ਦੇ ਇਹਨਾਂ ਨੂੰ ਕੋਈ ਨੁਕਸਾਨ ਪਹੁੰਚਾ ਦੇ ਤਾਂ ਹਿੰਦੂਤਵਾਦੀ ਇੰਡੀਆ ਨੂੰ ਆਪਣੀ ਬਦਨਾਮੀ ਤਾਂ ਬਹੁਤ ਮਹਿਸੂਸ ਹੋਊਗੀ ਕਿ ਸਾਡੀ ਬਾਦਸ਼ਾਹੀ ਤੇ ਸਾਡੀ ਸੋਵਰਨਿਟੀ ਤੋੜਦੀ ਹੈ ਹੁਣ ਅਸੀਂ ਸਿੱਖ ਇਹੋ ਜਿਹੇ ਪਸਿਪੈ ਹੈ ਕਿ ਸਾਡੇ ਉੱਤੇ ਪਹਿਲਾਂ ਵੀ ਹਮਲੇ ਹੋਏ ਪਰ ਹੁਣ ਜਿਹੜੇ ਹਮਲੇ ਹੋਏ ਐ ਇਹ ਸਾਨੂੰ ਸਮਝ ਆ ਰਹੀ ਹੈ ਕਿ ਇਹ ਹਿੰਦੂਤਵਾ ਤੇ ਹਿੰਦੂ ਦੀ ਨੈਸ਼ਨਲ ਪਾਲਿਸੀ ਹੈ ਕਿ ਇਹ ਸਿੱਖਾਂ ਨੂੰ ਅਸੀਂ ਮਾਰ ਦੇਣਾ ਜਿਹੜਾ ਜ਼ੱਤ ਦੀ ਗੱਲ ਕਰਦੇ ਨੇ ਹੁਣ ਅਸੀਂ ਤਾਂ ਉਮਰਾਂ ਖਾ ਬੈਠੇ ਸਾਨੂੰ ਮਾਰ ਦੋਗੇ ਪਰ ਸਿੱਖ ਚੁੱਪ ਕਰਕੇ ਤਾਂ ਕਦੇ ਬੈਠਦੇ ਨਹੀਂ ਐ ਹੀ ਹਾਲ ਹੋਇਆ ਇੰਦਰਾ ਗਾਂਧੀ ਦਾ ਜਨਰਲ ਵੈਧਿਆ ਦਾ ਹੋਰਾਂ ਦਾ ਤੇ ਮੇਰਾ ਮਤਬ ਇਹਦਾ ਰਿਐਕਸ਼ਨ ਤਾਂ ਹੋਊਗਾ ਕਿ ਜਿਹੜੇ ਬੰਦਿਆਂ ਨੇ ਇਹ ਪਾਲਿਸੀ ਘਟਈ ਹੈ ਜਾਂ ਤਾਂ ਉਹ ਆਪਣੀ ਸਿਕਿਉਰਿਟੀ ਵਧਾਉਣਗੇ ਜਾਂ ਉਹ ਬਾਹਰ ਨਿਕਲਣਗੇ ਜਿਸ ਕਰਕੇ ਇੱਕ ਵੱਡੀ ਡਰਤਾ ਪੈਦਾ ਹੋ ਗਿਆ ਕਿ ਇਹ ਜਿਹੜਾ ਵੀ ਐਕਸ਼ਨ ਹੁੰਦਾ ਹੈ ਉਹਦਾ ਸਿੱਖਾਂਵੰਦ ਰਿਐਕਸ਼ਨ ਤਾਂ ਹੋਊਗਾ ਸੋ ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ ਜ਼ਰੂਰੀਆਂ ਹੈ ਕਿ ਅਸੀਂ ਬੜੇ ਖਸੂਦੇ ਫਸੇ ਹੋਏ ਹਾਂ 14 ਸਾਲ ਤੋਂ ਸਾਡੀ ਐਸ்சிਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ ਟਾਲਮ ਟਾਲੀ ਕਰੀ ਜਾਂਦੇ ਐ ਹੁਣ ਹਿੰਦੁਤਵਾ ਚਾਹੁੰਦੀ ਹੈ ਕਿ ਸਾਡੇ ਦल्ले ਐਸ்சிਪੀਸੀ ਦੇ ਉੱਤੇ ਕਬਜ਼ਾ ਕਰ ਲੈਣ ਹੁਣ ਜਿਹੜੇ 14 ਸਾਲ ਬਾਦਲ ਦਲ ਦੇ ਬੰਦੇ ਮੈਂਬਰ ਉਹਦੇ ਉੱਤੇ ਛਾਪਾ ਮਾਰ ਕੇ ਬੈਠੇ ਐ ਉਹ ਫੇਰ ਮਸਾਂਦੀ ਹੈ ਕਿ ਹੈ ਉਹ ਮੰਗਤੀ ਹੈਗੀ ਐ ਜਿਹੜਾ ਬੰਦਾ ਚੁਣਿਆ ਹੀ ਨਾ ਜਾਵੇ ਤੇ ਕਿਸੇ ਕਬਜ਼ਾ ਕਰਕੇ ਬੈਠ ਜੇ ਜਿਵੇਂ ਇੰਦਰਾ ਗਾਂਧੀ ਨੇ ਅਮਰਜੈਂਸੀ ਲਾਤੀ ਸੀ ਤੇ ਕੋਈ ਇਲੈਕਸ਼ਨ ਦੀ ਉਮੀਦ ਹੀ ਨਹੀਂ ਸੀ ਇਸੇ ਤਰ੍ਹਾਂ ਇੱਕ ਸਿੱਖਿਆ ਦੇ ਦਾ ਕੌਮ ਹੈ ਸਾਡੇ ਉੱਤੇ ਇਹੋ ਜਿਹਾ ਜ਼ਬਰਦਸਤ ਨਾ ਇਹ ਪ੍ਰਦਰਸ਼ ਤੋਂ ਬਾਹਰ ਹੈ ਹੁਣ ਮੋਦੀ ਸਾਹਿਬ ਯੂਕ੍ਰੇਨ ਗਏ ਹੈ ਜਿਹੜਾ ਪ੍ਰੈਜ਼ੀਡੈਂਟ ਹੈ ਯੂਕ੍ਰੇਨ ਦਾ ਉਹਨੇ ਕਿਹਾ ਹੈ ਕਿ ਮੋਦੀ ਸਾਹਿਬ ਤੁਸੀਂ ਆਏ ਹੋ ਜੀ ਆਇਆਂ ਤੁਸੀਂ ਸਾਡਾ ਹਾਲ ਪੁੱਛਣ ਆਏ ਹੋ ਉਹ ਤੁਹਾਡੀ ਟਿਪ ਪਰ ਪਰ ਰੂਸ ਜਿਸ ਨੇ ਸਾਡੇ ਉੱਤੇ ਹਮਲੇ ਕੀਤੇ ਐ ਸਾਡੀ ਧਰਤੀ ਨੂੰ ਨੱਪ ਲਿਆ ਜਵੇਂ 3 ਨੇ ਲਦਾਖ ਦੇ ਵਿੱਚ 1961 ਦੇ ਵਿੱਚ 40000 ਸਕਰ ਕਿਲੋਮੀਟਰ ਨੱਪਲੇ ਸੀਗੇ 2000 2020 ਵਿੱਚ 8000 ਕਿਲੋਮੀਟਰ ਹੋਰ ਲੁੱਟ ਲੇ ਕਿਤੇ ਤੁਸੀਂ ਆਪਣੀ ਗੱਲ ਵੀ ਸੋਚੋ ਕਿ ਉਹ ਦੇ ਮੌਨਫਦੇ ਵਿੱਚ ਵੀ ਸੀ ਨੇ ਥੋੜਾ ਲਾਟਾ ਲੁੱਟਿਆ ਹੋਇਆ ਇਸੇ ਤਰ੍ਹਾਂ ਤੁਹਾਨੂੰ ਹਮਦਰਦੀ ਹੋਣੀ ਚਾਹੀਦੀ ਹੈ ਸਾਡੇ ਨਾਲ ਕਿ ਰੂਸ ਨੇ ਸਾਡੇ ਇਲਾਕੇ ਬੜੇ ਇਹਨ ਆਪਣੇ ਹੈ ਤੇ ਤੁਸੀਂ ਰੂਸ ਤੋਂ ਰੂਗੋਲ ਖਰੀਦਦੇ ਹੋ ਰੂਗੋਲ ਖਰੀਦ ਕੇ ਤੁਸੀਂ ਇੱਥੇ ਇੰਡੀਆ ਤੋਂ ਨੂੰ ਰਫਾਈਨ ਕਰ ਦਿੰਦੇ ਹੋ ਰੀਜ਼ਲ ਬਣਾ ਦਿੰਦੇ ਹੋ ਹੋਰ ਪਰਦਾਰਥਾਂ ਬਣਾ ਦਿੰਦੇ ਹੋ ਤੇ ਇਸ ਤਰ੍ਹਾਂ ਰੂਸ ਦੀ ਇਕਨੋਮਿਕਲੀ ਜਾਂਦੀ ਹੈ ਤੁਹਾਡੇ ਸਿਰ ਦੇ ਉੱਤੇ ਤੇ ਜੇ ਤੁਹਾਡੇ ਸਿਰ ਦੇ ਉੱਤੇ ਰੂਸ ਦੀ ਇਕਨੋਮਿਕਲੀ ਚੱਲ ਰਹੀ ਹੈ ਤੇ ਤੁਸੀਂ ਟੱਟੂ ਦਾ ਸਾਡੇ ਨਾਲ ਸਵਾ ਕਰਾਉਣੀ ਹੈ ਰੂਸ ਤੇਰੇ ਉਪਰੇ ਦੀ ਜਾਂ ਤਾਂ ਤੁਸੀਂ ਉਹਨਾਂ ਦਾ ਤੇਲ ਨਾ ਲਓ ਉਹਨਾਂ ਨੂੰ ਪੈਸਾ ਜਾਂਦਾ ਸਾਰਾ ਤੁਹਾਡੇ ਕੋਲੋਂ ਤੇ ਉਹ ਸਾਡੇ ਉੱਤੇ ਚੜਦਾ ਹੈ ਫਿਰ ਜਿਵੇਂ ਇਸ ਤਰ੍ਹਾਂ ਇਹ ਗੱਲ ਹੋ ਰਹੀ ਹੈ ਹਿੰਦੂਤਵ ਨੂੰ ਐ ਨਹੀਂ ਸੋਚਣਾ ਚਾਹੀਦਾ ਕਿ ਸਿੱਖਾਂ ਤੇ ਘੱਟ ਗਿਣਤੀਆਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਸਾਨੂੰ ਸਾਰਾ ਪਤਾ ਹੈ ਰਾਜਨਾਥ ਸਿੰਘ ਜੀ ਅਮਰੀਕਾ ਗਏ ਹੈ ਅਮਰੀਕਾ ਦੀ ਡਿਫੈਂਸ ਵਿਸਕਰਨੇ ਕੇ ਆਖੀ ਤੁਹਾਨੂੰ 5 ਰੁਪਈਆ ਜਿਹੜੀਆਂ ਸਬਮਰੀਨ ਹੁੰਦੀਆਂ ਉਹਦੇ ਵੀ ਅਸੀਂ ਤੁਹਾਨੂੰ ਜੰਤਰ ਦਵਾਂਗੇ ਜਿਹੜਾ ਤੁਸੀਂ ਪਛਾਣ ਕਰ ਸਕੋ ਕਿ ਇੱਥੇ 5 ਰੁਪਈਆ ਫਿਰਦੀ ਹੈ ਸਮੁੰਦਰ ਚ ਹੋਰ ਇੰਡੀਆ ਨੇ ਸਵਭ 5 ਰੁਪਈਆ ਦੇਖਣੀ ਹੈ ਅਮਰੀਕਾ ਦੀ ਵੀ ਅਪਲ ਮੇਰੇ ਅਸਲ ਗਿੱਟਿਆਂ ਚ ਹੈ ਔਰ ਜਿਹੜੇ ਜੰਤਰ ਦੇਣਗੇ ਉਹਦੇ ਨਾਲ ਰੂਸ ਦੀਆਂ ਪੰਡੂਪੀਆਂ ਤਾਂ ਇਹਨਾਂ ਨੇ ਲੱਭਣੀਆਂ ਨਹੀਂ ਤੇ ਇਹ ਲੱਭਣਗੇ ਅਮਰੀਕਾ ਤੇ ਨੀਡਰਲੈਂਡਸ ਦੀਆਂ ਪੰਡੂਪੀਆਂ ਠੀਕ ਹੈ ਸੋ ਮੇਰਾ ਮਤਲਬ ਹੈ ਕਿ ਪਤਾ ਸਾਰਿਆਂ ਨੂੰ ਹੈ ਤੁਸੀਂ ਕੀ ਕਰ ਰਹੇ ਹੋ ਹਿੰਦੂਤਪਾਲਿਓ ਐਨਾ ਸਮਝੋ ਨਹੀਂ ਪਤਾ ਹੈਗਾ ਸਾਰਾ ਪਤਾ ਜੇ ਤੁਸੀਂ ਚਾਹੁੰਦੇ ਹੋ ਕਿ ਅਮਨ ਹੋਵੇ ਇਹ ਅਮਨ ਨਹੀਂ ਹੋਊਗਾ ਜੇ ਤੁਸੀਂ ਸਿੱਖਾਂ ਨੂੰ ਟਾਰਗੇਟ ਬਣਾ ਕੇ ਦੂਜੇ ਮਿਲਖਾਂ 'ਚ ਹਰਿਆਣੇ ਤੇ ਇੱਥੇ ਮਰਵਾਉਂਗੇ ਇਹ ਗੰਡਫੁੱਟੇ ਪਾਉਗੀ ਸਿੱਖ ਹਰੇਕ ਐਕਸ਼ਨ ਦਾ ਰਿਐਕਸ਼ਨ ਕਰਦੇ ਸੋ ਇਹ ਚੀਜ਼ਾਂ ਤੇ ਗਰੀਬੀ ਬਹੁਤ ਜ਼ਿਆਦਾ ਹੈਗੀ ਹੈ ਆਪਣੇ ਪੰਜਾਬ ਦੇ ਵਿੱਚ ਸਬਸਿ ਦੇਖਣੇ ਉਹ ਬੀਪੀਆਂ ਸਵੇਰੇ ਘਰੋਂ ਬਾਹਰ ਨਿਕਲ ਜਾਂਦੀਆਂ ਤੇ ਵੱਟਾਂ ਤੋਂ ਇਕੱਠੇ-ਪੁੱਠੇ ਉਤਰ ਕੇ ਲੈ ਆਉਂਦੀਆਂ। ਪੰਡ ਉਹਨਾਂ ਦੇ ਸਿਰ ਦੇ ਉੱਤੇ ਛੱਤੀ ਹੁੰਦੀ ਹੈ। ਉਸ ਤੋਂ ਬਾਅਦ ਫੇਰ ਦੁਪਹਿਰੇ ਵੀ ਬੀਪੀਆਂ ਛੱਡੀਆਂ ਜਾਂਦੀਆਂ। ਫੇਰ ਸੜਕਾਂ ਤੋਂ ਡੱਪੇ ਛੋਟੇ-ਛੋਟੇ ਲੱਕੜਾ ਇਕੱਠੀ ਕਰਕੇ ਉਹ ਆਪਣੇ ਘਰਾਂ 'ਚ ਲੈ ਜਾਂਦੀਆਂ। ਉਹਨਾਂ ਕੋਲ ਨਾ ਗੈਸ ਹੈ ਨਾ ਕੇਰੋਸਿਨ ਆਇਲ ਦਾ ਸਟੋਵ ਹੈ ਉਹ ਫਿਰ ਰੋਟੀ ਉਹ ਲੱਕੜਾਂ ਤੇ ਪਉਂਦੀ ਹੈ ਤੇ ਤੁਸੀਂ ਸਾਰੇ ਸ਼ਹਿਰ ਦੇ ਵਿੱਚ ਰਹਿੰਦੇ ਹੋ ਤੁਸੀਂ ਪਿੰਡਾਂ 'ਚ ਗਏ ਨਹੀਂ ਹੁਣ ਜਿਹੜੇ ਧੀਰਬ ਲੋਕ ਨੇ ਰੈਂਟੇਡ ਸਿੱਖ ਹੈ ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ ਤੇ ਜਦੋਂ ਸਰਦੀਆਂ ਆਉਂਦੀਆਂ ਉਹਨਾਂ ਦਾ ਡੰਗਰ ਬੱਚਾ ਵੀ ਉਸੇ ਕਮਰੇ 'ਚ ਹੁੰਦਾ ਹੈ ਤੇ ਜਦੋਂ ਨਦੀ ਧੀ ਤੇ ਜਵਾਈ ਆਉਂਦੇ ਆ ਉਹ ਵੀ ਉਸੇ ਕਮਰੇ ਛੁੰਦੇ ਆ ਜਿਹਦੋਂ ਨਾ ਦਾ ਪੁੱਤ ਤੇ ਨੂੰਹ ਹੁੰਦੀ ਹੈ ਉਹ ਵੀ ਉਸੇ ਕਮਰੇ ਛੁੰਦੀ ਹੈ ਫੇਰ ਆਜ਼ਾਦੀ ਦਾ ਦਿਵਸ ਤਾਂ ਆਪਾਂ ਬੜੀ ਸ਼ਾਨ ਨਾਲ ਮਨਾਉਂਦੇ ਆ ਪਰ ਅੱਜ ਜਿਹੜੀਆਂ ਮੈਂ ਚੀਜ਼ਾਂ ਦੱਸ ਰਿਹਾ ਇਹ ਅਗੇ ਤੱਕ 70 ਸਾਲ ਹੋ ਗਏ ਹੈ ਕਿ ਸਾਨੂੰ ਆਜ਼ਾਦੀ ਮਿਲੀ ਹੈ ਰੱਦੀ ਜੰਦੀ ਮਿਲੀ ਹੈ ਸਾਨੂੰ ਨਾ ਗਰੀਬਾਂ ਨੂੰ ਮਿਲੀ ਹੈ ਨਾ ਸਿਕਾ ਨੂੰ ਮਿਲੀ ਹੈ ਤੇ ਸਾਡੇ ਬਗੈਰ ਪੁੱਛਿਆ ਮਰੀਂਜਾ ਨੇ ਗਾਂਧੀ ਨੇ ਨਹਿਰੂ ਜਿਨੇ ਨੇ ਪਾਕਿਸਤਾਨ ਬਣਾਤਾ ਮੁਸਲਮਾਨਾਂ ਨੇ ਇੰਡੀਆ ਬਣਾਤਾ ਹਿੰਦੂਆਂ ਦੇ ਲਈ ਹੁਣ ਅਸੀਂ ਜਿਹੜੇ ਸਿੱਖ ਹੈ ਅਸੀਂ ਜਿਹੜੇ ਪਾਕਿਸਤਾਨ ਦੇ ਵਿੱਚ ਹੈ ਅਸੀਂ ਮੁਸਲਮਾਨ ਦੇ ਗੁਲਾਮ ਹੈ ਜਿਹੜੇ ਅਸੀਂ ਇੰਡੀਆ 'ਚ ਅਸੀਂ ਹਿੰਦੂ ਦੇ ਗੁਲਾਮ ਹੈ ਤੇ ਸਾਰੇਆਂ ਨਾਲ ਜਿਆਦਾ ਕੁਰਬਾਨੀਆਂ ਨਰੇਜਾਂ ਨੂੰ ਕੱਢਣ ਦੇ ਲਈ ਸਿੱਖਾਂ ਨੇ ਕੀਤੀ ਹੈ ਅੰਗਰੇਜ਼ ਕਢਾ ਲੋ ਮੈਂ ਗਲਤ ਨਹੀਂ ਬੋਲ ਰਿਹਾ ਹੁਣ ਮੈਂ ਸਮਝਦਾ ਕਿ ਜਿਹੜੇ ਸਿੱਖਾਂ ਨੇ ਕੁਰਬਾਨੀਆਂ ਕੀਤੀ ਹੈ ਉਹਨਾਂ ਦੀ ਅਕਲ ਇੱਥੇ ਸੀਗੀ ਕਿ ਗਿੱਟਿਆਂ ਸੀਗੀ ਕਿ ਜਦੋਂ ਅੰਗਰੇਜ਼ ਸੀ ਹਿੰਦੂ ਵੀ ਅੰਗਰੇਜ਼ ਦੇ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਤੇ ਸਿੱਖ ਵੀ ਗੁਲਾਮ ਸੀ ਸਾਡੇ ਸਾਰਿਆਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰੀ ਤਾਂ ਸੀ ਹੀ ਤੇ ਜੇ ਅਸੀਂ ਅੰਗਰੇਜ਼ਾਂ ਦੇ ਨਾਲ ਹੀ ਰਹਿੰਦੇ ਸਾਰੇ ਗੁਲਾਮ ਹੁੰਦੇ ਸਾਡੀ ਬਰਾਬਰੀ ਤਾਂ ਨਰੰਗੀ ਤੇ ਜਦੋਂ ਉਹਦੋਂ ਅੰਗਰੇਜ਼ਾਂ ਦੇ ਖਿਲਾਫ ਬਾੜੇ ਐਕਟ ਹੋਇਆ ਕਾਲੇ ਪਾਣੀ ਗਏ ਸਿੱਖ ਹੁਣ ਸਾਰੇ ਭੱਜੇ ਜਾਂਦੇ ਆ ਅਮਰੀਕਾ ਦੇ ਮੁਲਕਾਂ ਦੇ ਵਿੱਚ ਮੇਰਾ ਮਤਬ ਇਹ ਦਿੱਤਾ ਸਿੱਖ ਕੌਮ ਨੂੰ ਸਮਝ ਨਹੀਂ ਆਈ ਇਹ ਅਸੀ ਹੈ ਕਿ ਤੇ ਕੀ ਸਾਡਾ ਭੂਇਠ ਹੈ ਸੋ ਇਹ ਸਾਰਿਆਂ ਦੇ ਨਾਲ ਤੁਹਾਡੀ ਪ੍ਰੈਸ ਨਾਲ ਫੁਵਾੜੇ ਵਾਲੇ ਨਾਲ ਮੈਂ ਕੀਤੀ ਹੈ ਹੋਰ ਤੁਸੀਂ ਕੋਣ ਜੋ ਕੁਝ ਪੁੱਛ ਰਹੇ ਹੋ ਮਾਨ ਸਾਹਿਬ ਪਹਿਲਾਂ ਤਾਂ ਫੁਵਾੜਾ ਪ੍ਰੈਸ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਆਇਆਂ ਨੂੰ ਸਾਡਾ ਸਵਾਲ ਮੇਰਾ ਇਹ ਸੀ ਕਿ ਧਰਮ ਦੀ ਆਜ਼ਾਦੀ ਤਾਂ ਸਾਰਿਆਂ ਨੂੰ ਹੁੰਦੀ ਹੈ ਪਰ ਜੇਕਰ ਤੁਸੀਂ ਪਿਛਲੇ 10 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਦਬਾਵੇ ਦੇ ਵਿੱਚ ਪੰਜਾਬੀਆਂ ਦੀ ਨਸ਼ਾ ਕੋਸੀ ਕਿੰਨੀ ਹੋ ਰਹੀ ਹੈ ਸਿੱਖ ਕਿੰਨੇ ਕ੍ਰਿਸਟਲਟੀ ਦੇ ਵਿੱਚ ਜਾ ਰਿਹਾ ਅੱਜ ਤੋਂ 30 ਸਾਲ ਪਹਿਲਾਂ ਇਹ ਰੁਝਾਨ ਅੰਮ੍ਰਿਤਸਰ ਤੋਂ ਗੁਰਦਾਸਪੁਰ ਡਿਸਟ੍ਰਿਕਟ ਵਿੱਚ ਸੀ ਪਰ ਹੁਣ ਜੇ ਅੱਜ ਆਪਾਂ ਦੇਖਿਆ ਜਾਵੇ ਜਲੰਧਰ ਕਪੂਰਥਲਾ ਬੈਲਟ ਜਿਹੜੀ ਸਾਰੀ ਆ ਬਹੁਤ ਤੇਜ਼ੀ ਨਾਲ ਇਹਦੇ ਵੱਲ ਵੱਧ ਰਹੀ ਆ ਔਰ ਇਹਦੇ ਲਈ ਬੋਤ ਦਾ ਤਾਂ ਕੋਈ ਨਹੀਂ ਔਰ ਨਾ ਉੱਥੇ ਕੋਈ ਆਪਣੀਆਂ ਸਗਰਮੀਆਂ ਦੇ ਆਪਾਂ ਉਹਨਾਂ ਨੂੰ ਕੰਡੈਮਨ ਨਹੀਂ ਕਰਨਾ ਤਾਂ ਆਪਣੀਆਂ ਸਗਰਮੀਆਂ ਦਾ ਆਪਾਂ ਤੇਜ਼ ਕਰੀਏ ਅਲੱਗ-ਅਲੱਗ ਪੰਥਕ ਤੇ ਰਹ ਉਹਦੇ ਬਾਰੇ ਬੋਲਦਾ ਕੋਈ ਨਹੀਂ ਉਹ ਜਿਹੜੇ ਪੰਥਕ ਦਾਵਾ ਕਰਦੇ ਆ ਕਿ ਸਾਡੀ ਪਾਰਟੀ ਆ ਪੰਥ ਦੀ ਉਥਾ ਉਹਨਾਂ ਦੇ ਨਾਲ ਜਾ ਕੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੈ ਜਿਹੜੇ ਬੰਦੇ ਬਾਹਰ ਮਾਰੇ ਹੈ ਕੋਈ ਸਾਡੀ ਪਾਰਟੀ ਤੋਂ ਸਿਵਾਏ ਕੋਈ ਬੋਲ ਰਿਹਾ ਜੀ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਐਸਪੀਸੀ ਨੇ ਪਾਰਟੀ ਕਰਦੀ ਐ ਐਸਪੀਸੀ ਐਸਪੀਸੀ ਨੇ ਕੋਈ ਰੈਜ਼ੋਲੂਸ਼ਨ ਨਹੀਂ ਪਾਸ ਕੀਤੀ ਕਿਸੇ ਲੀਡਰ ਨੇ ਬਾਦਲ ਕਰੀਏ ਨੇ ਜਾਂ ਦੂਜੇ ਧਿਰ ਨੇ ਜਾਂ ਕਾਂਗਰਸ ਨੇ ਕਾਂਗਰਸ ਨੂੰ ਤੁਮੈ ਤਾਂ ਦਸਤਾਵੀਜ਼ਾਂ ਦੀ ਨੈਸ਼ਨਲ ਪਾਲਿਸੀ ਹੈ ਉਹਨਾਂ ਨੇ ਨਹੀਂ ਬੋਲਣਾ ਹੂ ਔਰ ਬਾਕੀ ਤਾਂ ਹੈਗੇ ਐ ਨਾ ਭਾਈ ਆંકੜੇ ਬੜੇ ਗੰਭੀਰ ਆ ਜੇ ਤੁਸੀਂ ਦੇਖੋਗੇ ਗੱਕੂ ਸਾਹਿਬ ਨਾਲ ਆ ਮਕਢੋਲੀ ਦੇ ਹੈਗੇ ਆ ਜਲੰਧਰ ਕੂਰਥਲਾ ਦੀ ਜਿਹੜੀ ਬੈਲਟ ਹੈ ਸਾਡੀ ਤੁਸੀਂ ਦੇਖੋ ਕਿੰਨੇ ਕਿੰਨੇ ਵੱਡੇ ਉਹਨਾਂ ਦੇ ਬਣ ਗਏ ਔਰ ਉੱਥੇ ਹਜ਼ਾਰਾਂ 20-20 ਹਜ਼ਾਰਾਂ ਇਕੱਠੇ ਹੋ ਰਿਹਾ ਔਰ ਉਹ ਸਾਰੇ ਬੰਦੇ ਕਿੱਥੋਂ ਡਿਵਰਟ ਹੋ ਰਿਹਾ ਸਾਰੇ ਜ਼ਿਆਦਾ ਪੰਜਾਬੀਆਂ ਤੋਂ ਡਿਵਰਟ ਹੋ ਰਿਹਾ ਜਾਂ ਸਿੱਖਾਂ ਤੋਂ ਡਿਵਰਟ ਹੋ ਰਿਹਾ ਔਰ ਵੱਡੀ ਗੱਲ ਇਹ ਆ ਕਿ ਸਿੱਖ ਧਰਮ ਦੇ ਵਿੱਚੋਂ ਬੰਦੇ ਉੱਧਰ ਡਿਵਰਟ ਹੋ ਰਿਹਾ ਔਰ ਉਹ ਆਪਣੇ ਬਹੁਤ ਵੱਡੇ ਵੱਡੇ ਬਣਾ ਰਿਹਾ ਕੀਜ਼ਾ ਜਿਹੜੀਆਂ ਅੱਗੇ ਹੋ ਜਾ ਕੇ ਉਹ ਪ੍ਰਮੋਟ ਕਰ ਰਿਹਾ ਚੰਨ ਸਰ ਮੈਂ ਸੌਰੀ ਵਿਚੇ ਡੋਰ ਪੇ ਨੂੰ ਬੋਲਣਾ ਨਹੀਂ ਚਾਹੀਦਾ ਮੈਂ ਇੱਕ ਤੁਹਾਡੀ ਧਿਆਨ ਚ ਲਿਆਉਣਾ ਚਾਹੁੰਦਾ ਔਰ ਇਹ ਜਿਹੜੇ ਤੁਸੀਂ ਚਿੰਤਾ ਜ਼ਾਹਰ ਕੀਤੀ ਹੈ ਆ ਪਾਰਟੀ ਪ੍ਰਧਾਨ ਸਰਦਾਰ ਸਿਮਰਤਜੀਤ ਸਿੰਘ ਮਾਨ ਜੀ ਪਿਛਲੇ ਲਗਭਗ 6 ਮਹੀਨਿਆਂ ਤੋਂ ਇੱਥੇ ਵਿਚਾਰ ਕਰਤੇ ਵਿਚਾਰ ਦੀ ਹਿੰਸੇਗਾ ਤੇ 18 ਤਰੀਕ ਨੂੰ ਜਿਹੜੀ ਲੰਗੀ ਇੱਕ ਹਫਤਾ ਪਹਿਲਾਂ ਇੱਕ ਮਹਮ ਸ਼ੁਰੂ ਕੀਤੀ ਹੈ ਪਾਰਟੀ ਨੇ ਆ ਪੰਥਕ ਹੋਕਾ ਦਲਤਾਂ ਦੇ ਵੇੜੇ ਤੱਕ ਪੰਥਕ ਹੋਕਾ ਦਲਤਾਂ ਦੇ ਵੇੜੇ ਤੱਕ ਉਹ ਮਹਿੰਮ ਦੀ ਸ਼ੁਰੂਆਤ ਨੂੰ ਹਾਲੇ ਅੱਜ ਇੱਕ ਹਫਤਾ ਹੋਇਆ ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਰਿਐਲਿਟੀ ਦੇ ਵਿੱਚ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ ਬਜਟ ਰ 500 ਕਰੋੜ ਦਾ ਰੱਖਿਆ ਧਰਮ ਪ੍ਰਚਾਰ ਲਈ ਪਰ ਸਾਡੇ ਵੇੜਿਆਂ 'ਚ ਗਰੀਬਾਂ ਲੋਕਾਂ ਤੱਕ ਉਹ ਧਰਮ ਪ੍ਰਚਾਰ ਹੋਇਆ ਨਹੀਂ ਉਹ ਫੰਡ ਛਕਿਆ ਛਕਾਇਆ ਗਿਆ ਉਹਨਾਂ ਤੱਕ ਕੋਈ ਪਹੁੰਚਿਆ ਨਹੀਂ ਕਦੇ ਵੀ ਧਰਮ ਪ੍ਰਚਾਰ ਸਿੱਖ ਧਰਮ ਪ੍ਰਚਾਰ ਕਦੇ ਪਹੁੰਚਿਆ ਨਹੀਂ ਜੇ ਪਹੁੰਚਿਆ ਨਹੀਂ ਤਾਂ ਛੋੜੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਛੱਡੀ ਹੋਈ ਸੀ ਗੱਲ ਉਹਨਾਂ ਦੇ ਐਫਰਟਸ ਫੇਲ ਹੋ ਗਏ ਨਹੀਂ ਗਏ ਇਸ ਗੱਲ ਨੂੰ ਬੜੀ ਸ਼ਿੱਦਤ ਨਾਲ ਪਾਰਟੀ ਨੇ ਸਮਝਿਆ ਕਿ ਇਦਾਂ ਨਹੀਂ ਹੋਣੀ ਚਾਹੀਦੀ ਜਿਹੜੇ ਗਰੀਬ ਸੇਖਿਆ ਉਹਨਾਂ ਦੀ ਕਨਵਰਸ਼ਨ ਨਹੀਂ ਹੋਣੀ ਚਾਹੀਦੀ ਤਾਂ ਅਸੀਂ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਇਹਦਾ ਰਿਜ਼ਲਟ ਕੀ ਹੈ ਇੱਕ ਹਫਤਾ ਹੋਇਆ ਸਾਨੂੰ ਇੱਥੇ ਬੈਠਿਆਂ ਨੂੰ ਸ਼ੁਰੂ ਕੀਤਿਆਂ ਨੂੰ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬਹੁਤ ਵੱਡੇ ਇੱਕ ਐਸਸੀ ਲੀਡਰ ਨੇ ਸਰਦਾਰ ਸਰੂਪ ਸਿੰਘ ਖਲਵਾੜਾ ਇਹਨਾਂ ਦਾ ਬੇਟਾ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਕਰ ਰਿਹਾ ਇਹ ਮਹਿਮਦੀ ਬਦੌਲਤ ਕਿ ਮਹਿਮਦੀ ਸ਼ੁਰੂਆਤ ਹੋਈ ਹੈ ਚੰਗੀ ਗੱਲ ਹੈ ਉਹਨਾਂ ਦੇ ਦਾਦੇ ਸਾਡੇ ਆਂਢ ਗੁਆਂਢ ਸਾਡੇ ਰਿਸ਼ਤੇਦਾਰੀਆਂ ਤੱਕ ਵੀ ਜਿਹੜੇ ਆ ਉਹ ਦੂਜੇ ਬਣੇ ਹੁਗਿਆ ਔਰ ਅਸੀਂ ਬੜਾ ਸ਼ਰਮ ਮਹਿਸੂਸ ਕਰਦੇ ਆ ਇਸ ਕਰ ਨੂੰ ਅਸੀਂ ਸ਼ੁਰੂ ਕੀਤਾ ਜੀ ਇਹਦੇ ਬਹੁਤ ਚੰਗੇ ਨਤੀਜੇ ਦੇਵਾਂਗੇ ਨਵੰਬਰ ਦੇ ਵਿੱਚ ਸਰਦਾਰ ਸ਼ਿਵਰਜ ਸਿੰਘ ਮਾਨ ਜੀ ਇੱਕ ਵਾਰੀ ਫਿਰ ਦੁਆਬੇ ਦੇ ਵਿੱਚ ਆਪਨੇ ਆਉਣਗੇ ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹ ਨਵੰਬਰ ਦੇ ਵਿੱਚ ਕਿਸ ਕਬਲੇ ਆਉਣਗੇ 200 ਇਹਦਾ ਜਿਲ੍ਹਿਆਂ ਦਾ 200 ਗਰੀਬ ਪਰਿਵਾਰ ਦਲਿਤ ਪਰਿਵਾਰ ਅਨਸੂਚਿਤ ਜਾਤੀ ਪਰਿਵਾਰ 200 ਕਪੂਰਥਲਾ ਜਲੰਧਰ ਤੇ ਹੁਸ਼ਿਆਰਪੁਰ ਚੋਂ ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਦਾ ਲੰਚ ਹੋਏਗਾ ਚਾਰ ਕੰਟੀਊਟਰਾਂ ਵਾਲੀ ਬਤਾਉਣੇ ਆ ਉਹਨਾਂ ਨਾਲ ਦੁੱਖ ਸੁੱਖ ਸਾਂਝੇ ਹੋਣਗੇ ਅਸੀਂ ਇਹ ਬਹਿਮ ਨੂੰ ਲੈ ਕੇ ਤੁਰ ਲਗੇ ਜਿਹੜੀ ਇਹ ਦਲੇ ਸਿੱਖਾਂ ਦੇ ਕਨਵਰਜਨਸ ਹੋ ਰਹੀਆਂ ਜਿਹਦਾ ਅਚਾਨਾ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਹੜੇ ਆંકੜੇ ਹਨ ਬੜੇ ਹੀ ਚੁਕਾਨ ਦੇਣ ਵਾਲੇ ਹਨ ਬਟ ਇਹ ਜਿਹੜੀ ਮੁਹਿੰਮ ਹੈ ਔਰ ਇਹ ਜਿਹੜੇ ਆંકੜੇ ਸਾਹਮਣੇ ਆਏ ਇੱਕ ਵੰਦਾ ਨਤੀਜਾ ਨਹੀਂ ਹੈ ਇਹ ਪਿਛਲੇ ਕਈ ਸਾਲਾਂ ਤੋਂ ਮੁਹਿੰਮ ਚੱਲ ਰਹੀ ਹੈ ਅਤੇ ਇਸ ਦੇ ਵਿੱਚ ਸਾਡੇ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਵੀ ਹਨ ਦੂਜੇ ਦੀ ਸਟਰੈਂਥ ਵੀ ਆਪਾਂ ਮੰਨ ਕੇ ਚੱਲਾਂਗੇ ਕਿ ਪੈਸੇ ਦਾ ਬੜਾ ਹੀ ਗਲਤ ਇਸਤੇਮਾਲ ਹੋ ਰਿਹਾ ਇਸ ਪੰਜ ਮਹੀਨੇ ਦੇ ਵਿੱਚ ਪੈਸੇ ਦਾ ਇਸਤੇਮਾਲ ਵੀ ਹੋ ਰਿਹਾ ਪਲੱਸ ਸਾਡੇ ਅੰਦਰ ਦੀਆਂ ਕਮਜ਼ੋਰੀਆਂ ਵੀ ਹਨ ਅਸੀਂ ਜਿਹੜੀ ਮਹਿੰਮ ਪੂਨੇ ਹਫ਼ਤਾ ਪਹਿਲੇ ਚਲਾਈ ਅਸੀਂ ਪਹਿਲੇ ਢੇ ਚਲਾ ਸਕਦੇ ਉਸ ਕਮਜ਼ੋਰੀਆਂ ਨੂੰ ਜੜ ਤੋਂ ਮਜ਼ਬੂਤ ਕਰਨ ਦੀ ਬਹੁਤ ਲੋੜ ਹੈ ਸਰ ਮੈਂ ਇੱਕ ਹੋਰ ਦੱਸਦਾ ਹਾਂ ਦੇਖੋ ਕਿੰਡੀ ਵੱਡੀ ਗੱਲ ਹੈ ਤੁਹਾਡੀ ਗੱਲ ਨਾਲ ਸਹਿਮਤ ਹੈ ਕੀ ਲੰਬੇ ਸਮੇਂ ਤੋਂ ਹੋ ਰਿਹਾ ਸ਼ੋਭਨੀ ਗੁਰਦਾਰ ਪ੍ਰਬੰਧਕ ਕਮੇਟੀ ਨੇ ਲੰਬੇ ਸਮੇਂ ਤੋਂ ਐਫਰੈਂਸ ਨਹੀਂ ਕੀਤੇ ਪ੍ਰਧਾਨ ਸਾਹਿਬ ਦੱਸ ਕੇ ਅਸੀਂ ਤਾਂ ਹੀ ਤਾਂ ਮੰਗ ਕਰਦੇ ਹਾਂ ਇਸ ਉਹ ਨਹੀਂ ਕਿ ਉੱਤਰ ਪ੍ਰਬੰਧਕ ਕਮੇਟੀ ਦੀ ਚੋਣ ਆਵੇ ਉੱਥੇ ਜਿਹੜੀ ਸਿੱਖ ਸਿੱਖ ਕੌਜ ਦੇ ਲਈ ਸਮਰਪਿਤ ਲੋਕ ਨੇ ਉਹ ਚੋਣ ਕੇ ਜਿੱਤ ਕੇ ਜਾਣ ਗੁਰੂ ਘਰ ਦਾ ਪ੍ਰਬੰਧ ਸਮਝਣ ਸਾਂਭਣ ਤਾਂ ਕਿ ਧਰਮ ਪ੍ਰਚਾਰ ਹੋ ਸਕੇ ਉਹਨਾਂ ਨੇ ਧਰਮ ਪ੍ਰਚਾਰ ਕੀਤਾ ਨਹੀਂ ਸਾਡਾ ਸਿੱਖ ਸੁਬਾਜ ਜਿਹੜਾ ਉਹ ਘਾਟ ਹੀ ਗਿਆ ਮਾਰ ਖਾ ਗਿਆ ਤੇ ਦੁਨੀਆ ਪਰ ਦੇ ਵਿੱਚ ਪਹਿਲੀ ਦਫਾ ਜੇ ਕਿਸੇ ਸਿੱਖ ਆਗੂ ਨੇ ਇਹਦੀ ਸ਼ੁਰੂਆਤ ਕੀਤੀ ਤੇ ਸਰਦਾਰ ਸਿਧਰ ਜੀ ਸਿੰਘ ਮਾਨ ਨੇ ਕੀਤੀ ਹੈ ਤੇ ਦਾਸ ਨੂੰ ਬਿੰਨੂ ਉਸ ਮਹਿਮ ਦਾ ਮੁੱਖ ਸੇਵਾਦਾਰ ਹੋਣ ਦਾ ਮੌਕਾ ਬਖਸ਼ਿਆ ਇੱਕ ਗੱਲ ਹੋਰ ਹੈ ਜੀ ਮਾਨ ਸਾਹਿਬ ਨੇ ਇੱਕ ਨਿਕਰ ਕੀਤਾ ਕਿ ਐਸਟੀਪੀਸੀ ਦੀਆਂ ਚੋਣਾਂ ਨੇ ਹੋ ਰਹੀਆਂ ਉਹਦੇ ਵਿੱਚ ਸੈਂਟਰ ਦਾ ਬਹੁਤ ਵੱਡਾ ਹੱਥ ਹੈ ਕਿ ਉਹ ਆਪਣੇ ਨੁਮਾਇੰਦੇ ਸੈੱਟ ਕਰਨਾ ਚਾਹੁੰਦੇ ਹਨ ਜੀ ਕੀ ਇਦੇ ਵਿੱਚ ਐਸਜੀਪੀਸੀ ਦੇ ਸੰਵਿਧਾਨ ਦੀ ਕਮਜ਼ੋਰੀ ਦਾ ਵੀ ਕੋਈ ਦਿੱਕਤ ਹੈ ਕੀ ਅਸੀਂ ਆਪਣਾ ਚੋਨਾ ਨਹੀਂ ਕਰਾ पाए ਸਮੇਂ ਸਿਰ ਜਾਂ ਅਸੀਂ ਮੌਕਾ ਦੇ ਰਹੇ ਹਾਂ ਸੈਂਟਰ ਨੂੰ ਕਿ ਉਹ ਆਪਣੇ ਨੁਮਾਇंदे ਸੈੱਟ ਕਰ ਸਕਣ ਜਾਂ ਉਹ ਆਪਣੀ ਦਖਲਅੰਦਾਜ਼ੀ ਕਰ ਸਕਣ ਕੀ ਸਾਡੇ ਅੰਦਰ ਦੇ ਵਿੱਚ ਐਸਜੀਪੀਸੀ ਦਾ ਜਿਹੜਾ ਸੰਵਿਧਾਨ ਹੈ ਉਹਦੀ ਜਿਹੜੀ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਕੋਈ ਕਮਜ਼ੋਰੀਆਂ ਹਨ ਜਾਂ ਉਸ ਕਨਸਟੀਟਿਊਸ਼ਨ ਦੇ ਜਿਹੜੇ ਰੱਖਿਅਕ ਹਨ ਜਿਹੜੇ ਆਲਰੇਡੀ ਨੁਮਾਇंदे ਹਨ ਉਸ ਨੁਮਾਇੰਦਿਆਂ ਦੇ ਵਿੱਚ ਕੋਈ ਕਮਜ਼ੋਰੀਆਂ ਹਨ ਕਿ ਅਸੀਂ ਬਾਹਰ ਦੇਆਂ ਨੂੰ ਇਹ ਸੈਂਟਰ ਨੂੰ ਇਹ ਪਾਵਰ ਦੇ ਦੇਣ ਕਿ ਉਹ ਦਖਲਅੰਦਾਜ਼ੀ ਕਰ ਸਕੇ ਸਰ ਇਹ 1925 ਦੇ ਕਾਨੂੰਨ ਦੇ ਮਤਲਬਕ ਇਹ ਜੇ ਕੋਲੇ ਤਾਕਤ ਹੁੰਦੀ ਹੈ ਸਟੇਟ ਦੀ ਉਹੀ ਖਰਾਸਤ ਨਾਲ ਨਹੀਂ ਇਲੈਕਸ਼ਨਸ ਅਲੋ ਤੇ ਐਸਪੀਸੀ ਦੇ ਕੋਲੇ ਕੋਈ ਅਜਿਹੀ ਤਾਕਤ ਨਹੀਂ ਹੈ ਜਿਸ ਨਾਲ ਉਹ ਇਹ ਤਾਕਤ ਨੂੰ ਇਸਤੇਮਾਲ ਕਰ ਸਕੇ ਮੇਰਾ ਇਸ਼ਾਰਾ ਉਸ ਤਰ੍ਹਾਂ ਵੀ ਸੀਗਾ ਕਿ ਅਸੀਂ ਆਪਣੇ ਐਸਟੀਪੀਸੀ ਦੇ ਸੰਵਿਧਾਨ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਸਕੀਏ ਕਿ ਉਹ ਦਖਲਅੰਦਾਜ਼ੀ ਨਾ ਹੋ ਪਾਏ। ਆ ਅਸੀਂ ਤਾਂ ਚਾਹੁੰਦੇ ਹਾਂ ਮਜ਼ਬੂਤ ਪਰ ਹਿੰਦੂਤਵਾ ਨਹੀਂ ਚਾਹੁੰਦੇ ਕਿ ਐਸਟਪੀਸੀ ਹੋਰ ਮਜ਼ਬੂਤ ਹੋ ਜਾਵੇ। ਪਰ ਇਹ ਬੀਜਪੀ ਤੇ ਆਰਐਸਐਸ ਨੂੰ ਡਰ ਹੈਗਾ ਕਿ ਜਿਹੜੇ ਕਨਵਰਜਨਸ ਹੋ ਰਹੇ ਐ ਪਰ ਉਹ ਬਰਦਾਸ਼ਤ ਕਰ ਰਹੀ ਹੈ ਕਿ ਜੇ ਅਸੀਂ ਇਲੈਕਸ਼ਨ ਕਰਾਤੇ ਫਟੇ ਵਰਗੀ ਪਾਰਟੀ ਨਾ ਖੇ ਆ ਜੀ। ਇਹ ਵੀ ਤਾਂ ਇਹ ਗੱਲ ਹੈ ਹਾਂ ਜੀ ਸਾਹਿਬ ਕੰਗਨਾ ਰੌਕ ਨੇ ਸਹੀ ਕੰਟਰੋਵਰਸੀ ਫਿਗਰ ਰਹੀ ਆ ਕਿਸਾਨਾਂ ਬਾਰੇ ਵੀ ਕੰਗਨਾ ਰੌਕ ਦੇ ਟਿੱਪਣੀਆਂ ਜਿਹੜੀਆਂ ਉਹ ਨਹੀਂ ਸਹੀ ਸੀ ਔਰ ਸਿੱਖਾਂ ਬਾਰੇ ਵੀ ਉਹਨੇ ਟਿੱਪਣੀਆਂ ਕੀਤੀਆਂ ਪਰ ਹੁਣ ਜਿਹੜੀ ਉਹਦੀ ਸਰਜਰੀ ਚਲ ਰਹੀ ਆ ਐਮਰਜੈਂਸੀ ਉਹਦਾ ਹੁਣ ਬਹੁਤ ਹੀ ਰੀਸੈਂਟਲੀ ਇੱਕ ਟ੍ਰੇਲਰ ਜਿਹੜਾ ਰੀਲீஸ் ਹੋਇਆ 1.5 ਮਿੰਟ ਦਾ ਔਰ ਉਹਦੇ ਵਿੱਚ ਲਾਸਟ ਸੈਗਮੈਂਟ ਦੇ ਵਿੱਚ ਜਿਹੜੇ ਸਿੱਖ ਕਿਰਦਾਰਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਸ਼੍ਰੋਮਣੀ ਕਮੇਟੀ ਨੇ ਦਾ ਉਹ ਅੱਗੇ ਆਪਣਾ ਪ੍ਰੋਟੈਸਟ ਵੀ ਕੀਤਾ ਕੀ ਕਹਿਣਾ ਚਾਹੋਗੇ ਕਿਉਂਕਿ ਪੂਰੇ ਵਰਲਡ ਵਾਈਡ ਰਿਲੀਜ਼ ਹੋ ਰਹੀ ਫਿਲਮ ਦੇਖੋ ਜੇ ਤਾਂ ਇੰਡੀਆ ਉਹ ਬੀਪੀ ਨੂੰ ਜੂੰਦਾ ਰੈਂਡ ਦੇਣਾ ਦੇਖ ਦੀ ਫਿਰ ਤਾਂ ਜਾਤ ਇਹ ਫਿਲਮ ਨੂੰ ਦੱਬ ਦਵੇ ਜੰਗ ਦੀ ਰੱਖਿਆ ਬਤਾ ਦੇ ਬਹੁਤ ਜਾਤਾ ਇਹ ਸਖਾਂ ਨੇ ਬਰਦਾਸ਼ਤ ਨਹੀਂ ਕਰਤਾ ਮਨਸੂਬੇ ਇੱਕ ਤਰ੍ਹਾਂ ਤੁਹਾਡੀ ਗੱਲਾਂ ਤੋਂ ਇੱਕਦਮ ਇਹ ਸਾਹਮਣੇ ਆ ਰਿਹਾ ਹੈ ਕਿ ਇਹ ਜਿਹੜੀ ਬਿਆਨ ਹੈ ਪੋਲਰਾਈਜੇਸ਼ਨ ਵੱਲ ਨਹੀਂ ਜਾ ਰਿਹਾ ਕਿ ਸਾਡੇ ਦੇਸ਼ ਦੀ ਸਹੀ ਗੱਲ ਹੈ ਜੇ ਆਪਾਂ ਇਹ ਤਰਕ ਵੀ ਬਿਲਕੁਲ ਪੋਲਰਾਈਜੇਸ਼ਨ ਹੈ ਜਿਹੜਾ ਇਹ ਤੁਸੀਂ ਐਸਸੀਪੀਸੀ ਦੇ ਇਲੈਕਸ਼ਨ ਨੇ ਕਰਾ ਰਹੇ ਸਿੱਖਾਂ ਨੂੰ ਟਾਰਗੇਟ ਬਣਾ ਕੇ ਮਾਰ ਰਹੇ ਹੋ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਯੂਕੇ ਦੇ ਵਿੱਚ ਪਾਕਿਸਤਾਨ ਹਰਿਆਣਾ ਪੰਜਾਬ ਦੇ ਵਿੱਚ ਇਤੋਂ ਜ਼ਿਆਦਾ ਵੱਡੀ ਪੋਲਰਾਈਜੇਸ਼ਨ ਕੀ ਹੋ ਸਕਦੀ ਹੈ ਜੀ ਹੁਣ ਪੋਲਰਾਈਜੇਸ਼ਨ ਕਰਕੇ ਸਾਰਾ ਕਸ਼ਮੀਰ 370 35 ਵੇ ਉੱਥੇ ਜ਼ਾਲਮ ਕਾਨੂੰਨ ਆਪਸ ਪਾ ਲਗਾ ਦਿੱਤਾ ਜਿਹਨਾਂ ਨੂੰ ਫੌਜ ਦੇ ਚੰਮਾਰ ਸਾਡੀ ਹੈ ਕਿਸੇ ਨੂੰ ਰੇਪ ਕਰ ਸਕਦੀ ਹੈ ਉਹਦਾ ਨੋਕਸੀ ਨਹੀਂ ਹੋਣਾ ਪਰ ਮੇਰਾ ਮਤਲਬ ਹੈ ਕਿ ਹੁਣ ਨੂੰ 2019 ਦੇ ਵਿੱਚ ਇਹ ਸਾਰਾ ਖੁਸ਼ ਹੋਇਆ ਬੀਜਪੀ ਨੇ ਕੀਤਾ ਤੇ ਫਿਰ ਅਗੇ ਉੱਥੇ ਲੋਕੀ ਕਿਉਂ ਕੰਡੀਟਿਵ ਟੈਰਰਿਜ਼ਮ ਵੱਧ ਗਿਆ ਬੀਜਪੀ ਤੇ ਆਰਐਸਐਸ ਨੇ ਤਾਂ ਉੱਥੋਂ ਦਾ ਸਿੱਕਾ ਸੀਗਾ ਕਿ ਅਸੀਂ ਕਸ਼ਮੀਰ ਨੂੰ ਸੰਭਾਲੀਏ ਪਰ ਉਨਰੂਲੀ ਗੱਲ ਸੀ ਕਿ ਮੁਸਲਮਾਨਾਂ ਨੂੰ ਮਾਰੀਏ ਇਹਨਾਂ ਦੇ ਕੋਲ ਪਾਵਰ ਨਾ ਰਹੇ ਸੋ ਮਾਨਸਰ ਜਿਹੜੇ ਮਸਦੂਰ ਉਠਾਇਆ ਬਹੁਤ ਹੀ ਸੰਜੀਦਾ ਮੁੱਦੇ ਹਨ ਪਰ ਆਮ ਜਨਤਾ ਦੇ ਨਾਲ ਜੁੜਨ ਵਾਲੇ ਬੰਦੇ ਆ ਆਮ ਜਨਤਾ ਦੇ ਮੁੱਦੇ ਹਨ ਪਰ ਕੀ ਤਲਕੀ ਦਾ ਜਵਾਬ ਤਲਕੀ ਨਾਲ ਦੇਣ ਨਾਲ ਕੀ ਅਸੀਂ ਆਮ ਜਨਤਾ ਨੂੰ ਆਪਣੇ ਨਾਲ ਜੋੜ ਪਾਵਾਂਗੇ ਕੀ ਵੱਡੀ ਤਾਕਤ ਬਣ ਪਾਏਗੀ ਕੀ ਉਹ ਦਾਸ ਬੋਕਾ ਤਲਕੀ ਜੀ ਮੈਂ ਕਰ ਰਿਹਾ ਮੈਂ ਇਹ ਪ੍ਰੈਸ ਨੂੰ ਅਡਰੈਸ ਕਰ ਰਿਹਾ ਹਾਂ ਕਿ ਇਹ ਚੀਜ਼ਾਂ ਇਹ ਸਾਡੇ ਲਈ ਠੀਕ ਨਹੀਂ ਲੱਗੀਆਂ ਇਹਨੂੰ ਕੇ ਤਲਕੀ ਸਮਝੋਗੇ ਇਹਦਾ ਮਤਲਬ ਹੈ कि जेडीया मैं चीजयां ਤੁਹਾਨੂੰ ਦੱਸ ਰਿਹਾ ਹਾਂ ਉਹ ਤੁਸੀਂ ਸੁਣਨ ਨਹੀਂ ਚਾਹੁੰਦੇ ਕਿ ਉਹ ਕਰਕੇ ਉਹ ਤੁਹਾਨੂੰ ਬੁੜੀਆਂ ਲੱਗਦੀਆਂ ਕਿ ਇਹ ਇੰਡੀਆ ਦੇ ਖਿਲਾਫ ਗੱਲ ਕਰ ਰਿਹਾ ਨਹੀਂ ਨਹੀਂ ਮੇਰਾ ਮਤਲਬ ਹੈ ਕਿ ਇਹ ਮੈਂ ਜਾਣਦਾ ਸਾਡੀ ਠੀਕ ਤਨਕੀ ਕਾਹਦੇ ਲਈ ਹੈ ਜਿਹੜੀਆਂ ਚੀਜ਼ਾਂ ਫੈਕਚਰ ਨਾ ਹੈ ਇਹ ਤੁਸੀਂ ਦੱਸੋ ਕਿ મોદી ਤੇ ਸਾਥ ਇਹ ਜਿਹੜੀ ਡੋਇਲ ਸ਼ੋਇਲ ਹੈ ਇਹਨਾਂ ਨੇ ਸਿੱਖ ਨਹੀਂ ਮਰਵਾਏ ਅਮਰੀਕਾ ਨੇ ਬੰਦਾ ਵੀ ਫੜ ਲਿਆ ਕੈਨੇਡਾ ਨੇ ਆਪਣੀ ਪਾਰਲੀਮੈਂਟ 'ਚ ਵੀ ਕਹਿ ਤੇ ਮਤੇ ਪਾਸ ਕਰਤੇ ਐ ਪਾਕਿਸਤਾਨ ਨੇ ਇਹਦੇ ਤੱਕ ਜਵਾਬ ਨਹੀਂ ਦਿੱਤਾ